punjab ਸਰਕਾਰ ਅਤੇ punjab ਪੁਲਿਸ ਦੇ ਵੱਲੋਂ ਲਗਾਤਾਰ punjab ਦੇ ਵਿੱਚ ਕਾਨੂੰਨਨ ਵਿਵਸਥਾ ਨੂੰ ਸਹੀ ਢੰਗ ਦੇ ਨਾਲ ਬਰਕਰਾਰ ਰੱਖਣ ਦੇ ਲਈ ਆਏ ਦਿਨ ਹੀ ਨਵੇਂ ਕਦਮ ਚੁੱਕੇ ਜਾਂਦੇ ਨੇ। ਇਸੇ ਦੇ ਚੱਲਦਿਆਂ ਜਲੰਧਰ ਦੀ ਕਮਿਸ਼ਨਰ ਧਨਪ੍ਰੀਤ ਕੌਰ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਪੁਲਿਸ ਕਰਮੀਆਂ ਦੇ ਵੱਲੋਂ ਦੇਰ ਰਾਤ ਤੱਕ ਨਾਕੇਬੰਦੀ ਕੀਤੀ ਜਾਂਦੀ ਹੈ ਅਤੇ ਸ਼ਹਿਰ ਦੀ ਕਾਨੂੰਨਨ ਵਿਵਸਥਾ ਨੂੰ ਸਹੀ ਢੰਗ ਦੇ ਨਾਲ ਬਣਾਏ ਰੱਖਣ ਦੇ ਲਈ ਇਹ ਅਹਿਮ ਕਦਮ ਚੁੱਕਿਆ ਗਿਆ, ਜਿਸ ਦੇ ਚੱਲਦੇ ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਪੁਲਿਸ ਕਰਮੀਆਂ ਦੇ ਵੱਲੋਂ ਦੇਰ ਰਾਤ ਤੱਕ ਨਾਕੇਬੰਦੀ ਕੀਤੀ ਗਈ। ਇਹ ਨਾਕੇਬੰਦੀ ਇਸ ਲਈ ਕੀਤੀ ਜਾ ਰਹੀ ਹੈ ਤਾਂ ਕਿ ਸ਼ਹਿਰ ਦੇ ਵਿੱਚ ਕਾਨੂੰਨਨ ਵਿਵਸਥਾ ਹੈ ਜਿਹੜੀ, ਉਹ ਸਹੀ ਤਰੀਕੇ ਦੇ ਨਾਲ ਬਣਾਏ ਰੱਖੀਏ ਅਤੇ ਨਾਲ ਦੀ ਨਾਲ ਜਿਹੜੇ ਲੋਕ ਰਾਤ ਸਮੇਂ ਨਸ਼ਿਆਂ ਦਾ ਸੇਵਨ ਕਰਕੇ ਹੁੱਲੜਬਾਜ਼ੀ ਕਰਦੇ ਨੇ ਜਾਂ ਫਿਰ ਸ਼ਰਾਰਤੀ ਅਨਸਰ ਜੋ ਰਾਤ ਨੂੰ ਨਿਕਲਦੇ ਨੇ, ਉਹਨਾਂ ਨੂੰ ਨੱਥ ਪਾਉਣ ਦੇ ਲਈ ਇਹ ਅਹਿਮ ਕਦਮ ਚੁੱਕਿਆ ਗਿਆ।
ਜੋ ਅੱਜ ਸਰ ਤੁਸੀਂ ਇੱਥੇ ਨਾਕਾ ਲਾਇਆ, ਕਿਸ ਚੀਜ਼ ਤੋਂ ਸਰ ਲਾਇਆ ਇਹ ਸਰ ਇੱਕ ਨਾਕਾ ਜਿਹੜਾ?
ਸਾਡੇ ਮਾਨਯੋਗ ਸੀਪੀ ਸਾਹਿਬ ਸ਼੍ਰੀਮਤੀ ਧਨਪ੍ਰੀਤ ਕੌਰ ਦੇ ਹੁਕਮਾਂ ਦੇ ਉੱਤੇ ਅੱਜ ਨਾਈਟ ਡੋਮੀਨੇਸ਼ਨ ਦੇ ਦੌਰਾਨ ਜਿਹੜਾ ਹੈਗਾ ਇਹ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਕੀਤੀ ਗਈ ਆ ਔਰ ਚੁਨਮੁਨ ਮਾਲ ਦੇ ਵਿੱਚ ਜਿਹੜੀ ਹੈਗੀ ਆ ਇਹ ਨਾਕਾਬੰਦੀ ਕੀਤੀ ਗਈ ਆ।
ਹਾਂਜੀ। ਹਾਂਜੀ।
ਔਰ ਇਹਦੇ ਵਿੱਚ ਅਸੀਂ ਜਿਹੜੇ ਰਾਤ ਨੂੰ ਕੋਈ ਸ਼ਰਾਬ ਪੀ ਕੇ ਜਾਂ ਕੋਈ ਹੋਰ ਅ, ਅਵਾਰਾਗਰਦੀ ਜਿਹੜੇ ਲੋਕ ਫਿਰਦੇ ਹੈਗੇ ਆ, ਉਹਨਾਂ ਦੇ ਅਸੀਂ ਚੈਕਿੰਗ ਕਰ ਰਹੇ ਹਾਂ ਔਰ ਟੂ ਵੀਲਰ ਔਰ ਫੋਰ ਵੀਲਰ ਦੀ ਚੈਕਿੰਗ ਜਿਹੜੀ ਚੱਲ ਰਹੀ ਹੈ ਜੀ ਇਹ। ਔਰ ਅਸੀਂ ਇੱਥੇ ਘੱਟੋ ਘੱਟ ਜਿਹੜੇ ਹੈਗੇ ਆ ਚਾਰ ਪੰਜ ਚਲਾਨ ਕਰ ਚੁੱਕੇ ਹਾਂ। ਔਰ ਇਹ ਲੋਕਾਂ ਦੀ ਸੇਫਟੀ ਵਾਸਤੇ ਹੈਗੀ ਆ ਵੀ ਜਿਹੜੀ ਡਰਿੰਕ ਐਂਡ ਡਰਾਈਵ ਦੇ ਵਿੱਚ ਜੋ ਲੋਕ ਰਾਤ ਨੂੰ ਪੱਬਾਂ ਚੋਂ, ਹੋਟਲਾਂ ਚੋਂ ਜਾਂ ਕਿਤੋਂ ਪਾਰਟੀ ਤੋਂ ਸ਼ਰਾਬ ਪੀ ਕੇ ਰੈਸ਼ ਡਰਾਈਵਿੰਗ ਕਰਕੇ ਜਿਹੜੀ ਨਿਕਲਦੇ ਹੈਗੇ ਆ ਔਰ ਜਿਹਦੇ ਨਾਲ ਲੋਕਾਂ ਦੀ ਜਾਨ ਮਾਲ ਦੀ ਜਿਹੜਾ ਨੁਕਸਾਨ ਹੁੰਦਾ ਹੈਗਾ, ਉਹਨੂੰ ਇਹ ਰੋਕਣ ਵਾਸਤੇ ਸਾਡੇ ਸੀਪੀ ਸਾਹਿਬ ਵੱਲੋਂ ਸਪੈਸ਼ਲ ਹੁਕਮ ਹੋਏ ਸੀਗੇ। ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਇੱਥੇ ਸਪੈਸ਼ਲ ਨਾਕਾਬੰਦੀ ਰਾਤ ਨੂੰ ਕੀਤੀ ਗਈ ਆ। ਔਰ ਮਾੜੇ ਅਨਸਰਾਂ ਨੂੰ, ਜਿਹੜੇ ਰਾਤ ਨੂੰ ਕੋਈ ਚੋਰ ਉਚੱਕੇ ਜਾਂ ਚੋਰੀਆਂ ਹੁੰਦੀਆਂ ਨੇ, ਉਹ ਜਿਹੜੇ ਬੰਦੇ ਕੋਈ ਮੋਟਰਸਾਈਕਲਾਂ 'ਤੇ, ਟੂ ਵੀਲਰਾਂ 'ਤੇ ਜਾਂਦੇ ਆ ਜਾਂ ਸਨੈਚਿੰਗ ਦੇ ਅ, ਕਰਨ ਲਈ ਆਉਂਦੇ ਆ, ਉਹਨਾਂ ਲਈ ਜਿਹੜੀ ਸਪੈਸ਼ਲ ਚੈਕਿੰਗ ਕੀਤੀ ਗਈ ਆ। ਉਹ ਚੈਕਿੰਗ ਦੌਰਾਨ ਤੁਸੀਂ ਦੇਖ ਰਹੇ ਹੋ ਅਸੀਂ ਫੋਰ ਵੀਲਰ ਔਰ ਟੂ ਵੀਲਰ ਦੀ ਚੈਕਿੰਗ ਕਰ ਰਹੇ ਹਾਂ ਤਾਂ ਜੋ ਮਾੜੇ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾ ਸਕੇ।
ਸਰ, ਜਿਹੜੇ ਨਹੀਂ ਤੁਹਾਡੇ ਤੇ ਕਹਿਣ ਤੇ ਰੁਕਦੇ, ਜਿਹੜੇ ਗੱਡੀ ਚੜਾ ਲੈਂਦੇ ਹੋ ਸਰ, ਉਹਨਾਂ ਵਾਸਤੇ ਕਿੱਦਾਂ?
ਉਹ ਅਸੀਂ ਇੱਥੇ ਜਿਹੜੇ ਬੰਦੇ ਅਸੀਂ ਨੰਬਰ ਨੋਟ ਕਰਕੇ ਜੀ, ਸਾਡੇ ਕੋਲ ਜਿਹੜੀ ਈ ਚਲਾਨ ਦੀ ਜਿਹੜੀ ਈ ਚਲਾਨ ਦੀ ਫੈਸਿਲਿਟੀ ਹੈਗੀ ਆ, ਉਹ ਅਸੀਂ ਨੰਬਰ ਨੋਟ ਕਰਕੇ ਜਿਹੜਾ ਹੈਗਾ ਉਹਦਾ ਚਲਾਨ ਕੱਟ ਕੇ ਔਰ ਉਹਦੇ ਘਰ ਜਿਹੜਾ ਹੈਗਾ ਉਹ ਚਲੇ ਜਾਊਗਾ ਚਲਾਨ ਜੀ।
ਹਾਂਜੀ।